ਦਿੱਲੀ ਐਨਸੀਆਰ ਵਿੱਚ ਰਹਿਣ ਵਾਲੇ ਲੋਕ ਵੀ ਹੁਣ Whatsapp ਰਾਹੀਂ D T C ਬੱਸ ਦੀਆਂ ਟਿਕਟਾਂ ਬੁੱਕ ਕਰ ਸਕਦੇ ਨੇ। ਇਹ ਫੀਚਰ ਬੁੱਧਵਾਰ ਯਾਨੀ ਦਸ ਅਪ੍ਰੈਲ ਤੋਂ ਸ਼ੁਰੂ ਕੀਤਾ ਗਿਆ ਹੈ। Whatsapp ਰਾਹੀਂ D T C ਯਾਨੀ ਦਿੱਲੀ ਟਰਾਂਸਪੋਰਟ ਕਾਰਪੋਰੇਸ਼ਨ ਦੀ ਟਿਕਟਿੰਗ ਸਹੂਲਤ ਸ਼ੁਰੂ ਹੋਣ ਨਾਲ ਲੋਕਾਂ ਦਾ ਰੋਜ਼ਾਨਾ ਦੇ ਆਧਾਰ ਤੇ ਕਾਫੀ ਸਮਾਂ ਬਚੇਗਾ। Whatsapp ਚੈਟਬੋਟ ਰਾਹੀਂ D T C ਬੱਸ ਦੀਆਂ ਟਿਕਟਾਂ ਬੁੱਕ ਕਰਨ ਦੀ ਸਹੂਲਤ Whatsapp ਰਾਹੀਂ ਦਿੱਲੀ ਮੈਟਰੋ ਲਈ ਟਿਕਟਾਂ ਬੁੱਕ ਕਰਨ ਦੀ ਸਹੂਲਤ ਵਾਂਗ ਹੀ ਹੈ। Whatsapp ਇਸ ਦੇ ਲਈ ਚੈਟਬੋਟ ਸੇਵਾ ਦੀ ਵਰਤੋਂ ਕਰਦਾ ਹੈ। Whatsapp chatbot ਦੋ ਭਾਸ਼ਾਵਾਂ ਹਿੰਦੀ ਅਤੇ ਅੰਗਰੇਜ਼ੀ ਨੂੰ ਸਪੋਰਟ ਕਰਦਾ ਹੈ। ਤੁਹਾਨੂੰ ਦੱਸਦੇ ਹਾਂ ਕਿ Whatsapp ਰਾਹੀਂ D T C ਟਿਕਟਾਂ ਕਿਵੇਂ ਬੁੱਕ ਕੀਤੀਆਂ ਜਾਂਦੀਆਂ ਹਨ। ਇਸ ਦੇ ਲਈ ਸਭ ਤੋਂ ਪਹਿਲਾਂ ਆਪਣੇ ਫੋਨ 'ਚ Whatsapp open ਕਰੋ। ਹੁਣ Android device plus ਵਾਲੇ ਉਪਭੋਗਤਾ ਅਤੇ iOS device ਵਾਲੇ ਉਪਭੋਗਤਾ ਨਿਊ ਚੈਟ ਦੇ ਵਿਕਲਪ ਤੇ ਕਲਿੱਕ ਕਰਦੇ ਨੇ। ਇਸ ਤੋਂ ਬਾਅਦ ਇਹ ਨੰਬਰ ਦਰਜ ਕਰੋ ਸਤਾਸੀ ਚੁਤਾਲੀ ਜ਼ੀਰੋ ਤਿਹੱਤਰ ਦੋ ਸੌ ਤੇਈ। ਇਸ ਨੰਬਰ ਤੇ ਹਾਈ ਲਿਖੋ ਅਤੇ ਭੇਜੋ। ਇਸ ਤੋਂ ਬਾਅਦ Whatsapp ਦਾ ਇਹ ਚੈਟਬੋਟ ਤੁਹਾਨੂੰ ਆਪਣੀ ਮਨਪਸੰਦ ਭਾਸ਼ਾ ਅੰਗਰੇਜ਼ੀ ਜਾਂ ਹਿੰਦੀ ਚੁਣਨ ਦਾ ਵਿਕਲਪ ਦੇਵੇਗਾ। ਤੁਸੀਂ ਇਸ ਤੇ ਟੈਪ ਕਰਕੇ ਕਿਸੇ ਤੇ ਕਲਿੱਕ ਕਰ ਸਕਦੇ ਹੋ। ਹੁਣ ਤੁਹਾਨੂੰ ਟਿਕਟ ਬੁੱਕ ਕਰਨ ਲਈ ਬੁੱਕ ਟਿਕਟ ਦੇ ਵਿਕਲਪ ਤੇ ਕਲਿੱਕ ਕਰਨਾ ਹੋਵੇਗਾ। ਇਸ ਤੋਂ ਬਾਅਦ ਚੈਟਬੋਟ ਇੱਕ ਲਿੰਕ ਭੇਜੇਗਾ ਜੋ ਤੁਹਾਨੂੰ ਸਿੱਧਾ D T C ਦੀ ਵੈਬਸਾਈਟ ਤੇ ਲੈ ਜਾਵੇਗਾ। ਇਸ ਤੋਂ ਬਾਅਦ ਤੁਹਾਨੂੰ ਉਹਨਾਂ ਥਾਵਾਂ ਦਾ ਨਾਮ ਚੁਣਨਾ ਹੋਵੇਗਾ ਜਿੱਥੋਂ ਤੁਸੀਂ ਜਾਣਾ ਚਾਹੁੰਦੇ ਹੋ ਅਤੇ ਭੁਗਤਾਨ ਕਰਨਾ ਹੋਵੇਗਾ ਅਤੇ ਫਿਰ ਟਿਕਟ ਤੁਹਾਡੇ ਫੋਨ ਤੇ ਭੇਜੀ ਜਾਵੇਗੀ। ਹਾਲਾਂਕਿ ਹੁਣ ਤੁਹਾਨੂੰ ਦੱਸਦੇ ਦੱਸ ਦਈਏ ਕਿ D T C ਕੋਲ ਇੱਕ ਐਪ ਵੀ ਹੈ ਜਿਸ ਨੂੰ ਤੁਸੀਂ ਆਪਣੇ ਫੋਨ ਵਿੱਚ ਡਾਊਨਲੋਡ ਕਰ ਸਕਦੇ ਹੋ ਅਤੇ ਕਿਸੇ ਵੀ ਸਮੇਂ ਟਿਕਟ ਬੁੱਕ ਕਰ ਸਕਦੇ ਹੋ। ਜਿਵੇਂ ਹੀ ਐਪ ਖੁੱਲ੍ਹਦਾ ਹੈ, ਉਪਭੋਗਤਾ ਨੂੰ ਕਿੱਥੋਂ ਤੋਂ ਕਿੱਥੇ ਜਾਂ ਬੱਸ ਨੰਬਰ ਅਤੇ ਫਿਰ ਸਰੋਤ ਅਤੇ ਮੰਜ਼ਿਲ ਦਰਜ ਕਰਕੇ ਟਿਕਟ ਬੁੱਕ ਕਰਨੀ ਹੋਵੇਗੀ। ਇਸ ਐਪ ਵਿੱਚ ਭੁਗਤਾਨ ਲਈ ਕਈ ਆਨਲਾਈਨ ਵਿਕਲਪ ਵੀ ਉਪਲਬਧ।